ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਕੱਲ ਕਹਿੰਦੇ ਭਈ ਜੋ ICE ਦੇ ਏਜੰਟਸ ਆ, ਉਹ OAKLAND ਦੇ ਇੱਕ ਸਕੂਲ ਦੇ ਲਾਗੇ ਜਿਹੜੇ ਆ ਦੇਖੇ ਗਏ, ਜਿਹਦੇ ਨਾਲ ਲੋਕਾਂ 'ਚ ਕਾਫੀ ਜ਼ਿਆਦਾ ਪੈਨਿਕ ਵੀ ਹੋਇਆ। ਐਲੀਮੈਂਟਰੀ ਸਕੂਲ ਦੀ ਅ, ਜਿਹੜੀ ਨੇਬਰਹੁੱਡ ਆ ਵੈਸਟ OAKLAND ਦੇ ਵਿੱਚ, ਅ, ਤੇ ਉਸ ਤੋਂ ਬਾਅਦ ਸਕੂਲ ਵਾਲਿਆਂ ਨੇ ਲੋਕਡਾਊਨ ਵੀ ਕਰ ਦਿੱਤਾ ਸਕੂਲ ਨੂੰ ਤੇ ਪੇਰੈਂਟਸ ਨੂੰ ਵੀ ਜਿਹੜਾ ਮੈਸੇਜ ਆ ਘੱਲ ਦਿੱਤਾ। OAKLAND ਯੂਨੀਫਾਈਡ ਸਕੂਲ ਡਿਸਟ੍ਰਿਕਟ ਨੇ ਅਲਰਟ ਕੀਤਾ ਪੇਰੈਂਟਸ ਨੂੰ ICE ਦੀ ਐਕਟੀਵਿਟੀ ਜਿਹੜੀ ਆ ਕਿ ਥਰਟੀ ਫਸਟ ਤੇ ਮਾਰਕੀਟ ਸਟਰੀਟ ਦੇ ਉੱਤੇ ਹੋ ਰਹੀ ਹੈਗੀ ਆ। ਅ, ਸੋ ਅ, ਕਈ ਜਿਹੜੇ ਬੱਚੇ ਆ ਨੂੰ ਡ੍ਰੌਪ ਕਰਨ ਜਾ ਰਹੇ ਸੀ ਪੇਰੈਂਟਸ, ਉਹ ਫਿਰ ਡ੍ਰੌਪ ਕਰਨ ਨਹੀਂ ਗਏ ਅ, ਕਿਉਂਕਿ ਕਹਿੰਦੇ ICE ਦਾ ਇਹੀ ਮਤਲਬ ਸੀਗਾ। ਪਰ ICE ਵਾਲਿਆਂ ਨੇ ਇਹਦੇ ਬਾਰੇ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਕਨਫਰਮੇਸ਼ਨ ਆ ਉਹ ਨਹੀਂ ਦੱਸੀ ਹੈਗੀ, ਪਰ ਆਲਰੇਡੀ ਕਨਫਰਮ ਹੋ ਚੁੱਕਾ ਵੀ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵਾਲੇ ਸਕੂਲ ਦੇ ਲਾਗੇ ਛਾਗੇ ਜਿਹੜੇ ਆ ਉੱਥੇ ਘੁੰਮ ਰਹੇ ਸੀ। ਸੋ ਕਿਹੜੇ ਲੋਕਾਂ ਨੂੰ ਉਹਨਾਂ ਨੇ ਚੱਕਣਾ ਸੀ? ਇਹ ਮੋਸਟ ਪ੍ਰੋਬਬਲੀ ਪੇਰੈਂਟਸ ਹੀ ਆ ਜਿਹੜੇ ਬੱਚਿਆਂ ਨੂੰ ਛੱਡਣ ਆਉਂਦੇ ਹੈਗੇ ਆ। ਕਾਰਨ ਕੀ ਆ, ਇਹਦੇ ਬਾਰੇ ਹਜੇ ਨਹੀਂ ਦੱਸਿਆ ਗਿਆ ਹੈਗਾ। ਅ, ਇੱਕ ਹੋਰ ਬੰਦੇ ਦਾ ਪਤਾ ਚੱਲਿਆ ਵੀ ਰੋਡਰੀਗਸ ਨਾਮ ਦੇ ਬੰਦਾ, ਉਸਨੇ ਫੈਡਰਲ ਏਜੰਟਸ ਦੇ ਨਾਲ ਕਾਫੀ ਜ਼ਿਆਦਾ ਜਿਹੜੀ ਕਨਫਰੰਟੇਸ਼ਨ ਕੀਤੀ ਤੇ ਅ, ਉਹ ਕਹਿੰਦਾ ਵੀ ਜਦੋਂ ਮੈਂ ਪਾਰਕ ਕਰਦਾ ਸੀ ਵੀ ਮੈਂ ਦੇਖਿਆ ਵੀ ਅ, ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ ਸੀ, "Get out of the car", ਤੇ ਮੈਂ ਆਲਰੇਡੀ ਡਰ ਗਿਆ ਤੇ ਮੈਂ ਕਿਹਾ ਵੀ ਕੌਣ ਆ? ਤੇ ਪਤਾ ਚੱਲਿਆ ਵੀ ਕਹਿੰਦੇ ਵੀ ICE ਦੇ ਏਜੰਟ ਸੀਗੇ ਤੇ ਕਹਿੰਦਾ ਵੀ ਆਲਮੋਸਟ ਮੈਂ ਆਪਣੀ ਕਾਰ ਜਿਹੜੀ ਕ੍ਰੈਸ਼ ਕਰਨ ਲੱਗਾ ਸੀ। ਸੋ ਅ, ਇਹ ਜਿਹੜੀ ਖਬਰ ਆ ਇਹ OAKLAND ਤੋਂ ਆ ਰਹੀ ਹੈ। ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਕੱਲ ਕਹਿੰਦੇ ਭਈ ਜੋ ICE ਦੇ ਏਜੰਟਸ ਆ ਉਹ OAKLAND ਦੇ ਇੱਕ ਸਕੂਲ ਦੇ ਲਾਗੇ ਜਿਹੜੇ ਆ ਦੇਖੇ ਗਏ, ਜਿਹਦੇ ਨਾਲ ਲੋਕਾਂ 'ਚ ਕਾਫੀ ਜ਼ਿਆਦਾ ਪੈਨਿਕ ਵੀ ਹੋਇਆ। ਐਲੀਮੈਂਟਰੀ ਸਕੂਲ ਦੀ ਅ, ਜਿਹੜੀ ਨੇਬਰਹੁੱਡ ਆ ਵੈਸਟ OAKLAND ਦੇ ਵਿੱਚ, ਅ, ਤੇ ਉਸ ਤੋਂ ਬਾਅਦ ਸਕੂਲ ਵਾਲਿਆਂ ਨੇ ਲੋਕਡਾਊਨ ਵੀ ਕਰ ਦਿੱਤਾ ਸਕੂਲ ਨੂੰ ਤੇ ਪੇਰੈਂਟਸ ਨੂੰ ਵੀ ਜਿਹੜਾ ਮੈਸੇਜ ਆ ਘੱਲ ਦਿੱਤਾ। OAKLAND ਯੂਨੀਫਾਈਡ ਸਕੂਲ ਡਿਸਟ੍ਰਿਕਟ ਨੇ ਅਲਰਟ ਕੀਤਾ ਪੇਰੈਂਟਸ ਨੂੰ ICE ਦੀ ਐਕਟੀਵਿਟੀ ਜਿਹੜੀ ਆ ਕਿ ਥਰਟੀ ਫਸਟ ਤੇ ਮਾਰਕੀਟ ਸਟਰੀਟ ਦੇ ਉੱਤੇ ਹੋ ਰਹੀ ਹੈਗੀ ਆ। ਅ, ਸੋ ਅ, ਕਈ ਜਿਹੜੇ ਬੱਚੇ ਆ ਨੂੰ ਡ੍ਰੌਪ ਕਰਨ ਜਾ ਰਹੇ ਸੀ ਪੇਰੈਂਟਸ, ਉਹ ਫਿਰ ਡ੍ਰੌਪ ਕਰਨ ਨਹੀਂ ਗਏ ਅ, ਕਿਉਂਕਿ ਕਹਿੰਦੇ ICE ਦਾ ਇਹੀ ਮਤਲਬ ਸੀਗਾ। ਪਰ ICE ਵਾਲਿਆਂ ਨੇ ਇਹਦੇ ਬਾਰੇ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਕਨਫਰਮੇਸ਼ਨ ਆ ਉਹ ਨਹੀਂ ਦੱਸੀ ਹੈਗੀ, ਪਰ ਆਲਰੇਡੀ ਕਨਫਰਮ ਹੋ ਚੁੱਕਾ ਵੀ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵਾਲੇ ਸਕੂਲ ਦੇ ਲਾਗੇ ਛਾਗੇ ਜਿਹੜੇ ਆ ਉੱਥੇ ਘੁੰਮ ਰਹੇ ਸੀ। ਸੋ ਕਿਹੜੇ ਲੋਕਾਂ ਨੂੰ ਉਹਨਾਂ ਨੇ ਚੱਕਣਾ ਸੀ? ਇਹ ਮੋਸਟ ਪ੍ਰੋਬਬਲੀ ਪੇਰੈਂਟਸ ਹੀ ਆ ਜਿਹੜੇ ਬੱਚਿਆਂ ਨੂੰ ਛੱਡਣ ਆਉਂਦੇ ਹੈਗੇ ਆ। ਕਾਰਨ ਕੀ ਆ, ਇਹਦੇ ਬਾਰੇ ਹਜੇ ਨਹੀਂ ਦੱਸਿਆ ਗਿਆ ਹੈਗਾ। ਅ, ਇੱਕ ਹੋਰ ਬੰਦੇ ਦਾ ਪਤਾ ਚੱਲਿਆ ਵੀ ਰੋਡਰੀਗਸ ਨਾਮ ਦੇ ਬੰਦਾ, ਉਸਨੇ ਫੈਡਰਲ ਏਜੰਟਸ ਦੇ ਨਾਲ ਕਾਫੀ ਜ਼ਿਆਦਾ ਜਿਹੜੀ ਕਨਫਰੰਟੇਸ਼ਨ ਕੀਤੀ ਤੇ ਅ, ਉਹ ਕਹਿੰਦਾ ਵੀ ਜਦੋਂ ਮੈਂ ਪਾਰਕ ਕਰਦਾ ਸੀ ਵੀ ਮੈਂ ਦੇਖਿਆ ਵੀ ਅ, ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ ਸੀ, "Get out of the car", ਤੇ ਮੈਂ ਆਲਰੇਡੀ ਡਰ ਗਿਆ ਤੇ ਮੈਂ ਕਿਹਾ ਵੀ ਕੌਣ ਆ? ਤੇ ਪਤਾ ਚੱਲਿਆ ਵੀ ਕਹਿੰਦੇ ਵੀ ICE ਦੇ ਏਜੰਟ ਸੀਗੇ ਤੇ ਕਹਿੰਦਾ ਵੀ ਆਲਮੋਸਟ ਮੈਂ ਆਪਣੀ ਕਾਰ ਜਿਹੜੀ ਕ੍ਰੈਸ਼ ਕਰਨ ਲੱਗਾ ਸੀ। ਸੋ ਅ, ਇਹ ਜਿਹੜੀ ਖਬਰ ਆ ਇਹ OAKLAND ਤੋਂ ਆ ਰਹੀ ਹੈ।